MLA ਨੇ ਵੀ ਸ਼ਰਮ ਲਾਹ ਰੱਖੀ ਹੈ। ਉਸ 'ਚ ਕਮੈਂਟ ਕਰਨ ਵਾਲਿਓ ਬਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਇੱਕ ਗੱਲ ਬੜੇ ਹੀ ਦੁਖੀ ਹਿਰਦੇ ਨਾਲ ਕਹਿਣੀ ਪੈ ਰਹੀ ਹੈ ਵੀ ਅੱਜ ਅਸੀਂ ਹਾਰ ਦੇ ਕਰੀਬ ਆ। ਬਈ ਇਹ ਤਾਂ ਏਕਾ ਕਰੀ ਬੈਠੇ ਆ, ਸਾਰੇ ਇਕੱਠੇ ਹੋ ਰਹੇ ਆ ਤੇ ਆਪਾਂ ਥੋੜ੍ਹੀ ਜਿਹੀ ਉੱਠੋ, ਇਕੱਠੇ ਹੋਈਏ। ਬਈ ਜੀ ਐਤਵਾਰ ਦਾ ਦਿਨ ਰੱਖਿਆ ਹੈਗਾ, ਸਵੇਰੇ 11 ਵਜੇ, 11 ਕੁ ਵਜੇ ਆਪਾਂ ਬਾਹਰਲੀ ਦਾਣਾ ਮੰਡੀ ਦੇ ਵਿੱਚ, ਜਿਹੜੀ ਮੌੜ ਮੰਡੀ ਦੀ ਬਾਹਰਲੀ ਦਾਣਾ ਮੰਡੀ ਆ, ਐਤਵਾਰ ਨੂੰ ਸਵੇਰੇ 10 ਕੁ ਵਜੇ ਆਪਾਂ ਉੱਥੇ ਇਕੱਠ ਕਰਨਾ ਗਾ ਤੇ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾ ਕਰਿਓ। ਤੇ ਇੱਕ ਬਾਈ ਲੱਖੇ ਸਿਧਾਣੇ ਨੂੰ ਬੇਨਤੀ ਆ ਵੀ ਤੁਸੀਂ ਵੀ ਪਹੁੰਚਣ ਦੀ ਕੋਸ਼ਿਸ਼ ਕਰਿਓ, ਕਿਉਂ ਤੁਹਾਡਾ ਹੀ ਹਲਕਾ ਗਾ, ਤਾਂ ਤੁਹਾਨੂੰ ਇਕੱਲਾ ਇਹ ਨਹੀਂ ਵੀ ਆਪਾਂ ਵੋਟਾਂ ਵੇਲੇ ਹੀ ਆਉਣਾ ਗਾ, ਤਾਂ ਊਂ ਵੀ ਆਉਣ ਦੀ ਕੋਸ਼ਿਸ਼ ਕਰੋ ਬਾਈ ਜੀ। ਕਿਉਂ ਮੈਂ ਇੱਕ ਪੋਸਟ ਪਾਈ ਸੀ, ਉਹਦੇ ਵਿੱਚ ਵੀ ਕੋਈ ਰਿਪਲਾਈ ਨਹੀਂ ਆਇਆ। ਕਹਿਣਾ ਤਾਂ ਨਹੀਂ ਚਾਹ ਰਹੇ, ਪਰ ਇੱਕ ਕਹਿਣਾ ਪੈ ਰਿਹਾ, ਸਾਡੇ ਨਾਲ ਇਕੱਠੇ ਤਾਈਓ ਨਹੀਂ ਹੋ ਰਹੇ ਕਿ ਅਸੀਂ ਛੋਟੀ ਜਾਤੀ ਦੇ ਆ। ਉਹ ਭਈਏ ਨੇ ਜਾਤੀ ਦੇਖੀ? ਆਪਾਂ ਯਾਰ ਇੱਕ ਸੱਚ ਦੀ ਲੜਾਈ ਵਾਸਤੇ ਜਾਤੀਆਂ ਦੇਖ ਰਹੇ ਹਾਂ। ਬਾਈ ਜੀ ਇਹ ਨਾ ਕਰੋ, ਇਹ ਚੀਜ਼ ਗਲਤ ਆ, ਥੋੜ੍ਹਾ ਜਿਹਾ ਸ਼ਰਮ ਕਰੋ। ਵਿੱਚ ਤਾਂ ਗੁੱਸੇ ਹੋ ਰਹੇ ਆ ਵੀ ਸਾਨੂੰ ਦੱਸਿਆ ਔਖੀ ਆ ਵੀ ਹਾਂ, ਤੁਹਾਨੂੰ ਫੋਨ ਜ਼ਰੂਰ ਕਰਾਂਗੇ ਬਈ ਜੀ ਇੱਥੇ ਇਕੱਠ ਹੈ, ਤਾਂ ਗੁੱਸਾ ਨਾ ਕਰਿਓ ਬਈ। ਕਿਉਂ ਨਵਾਂ ਨਵਾਂ ਅਸੀਂ ਬੋਲਣਾ ਸਟਾਰਟ ਕਰਿਆ ਜੀ, ਅੱਜ ਅਸੀਂ ਬੋਲਾਂਗੇ ਤਾਂ ਗਾਹਾਂ ਜਾ ਕੇ ਕੀ ਪਤਾ ਸਾਡੇ ਬੋਲਣ ਕਰਕੇ ਥੋੜ੍ਹਾ ਜਿਹਾ ਸੁਧਾਰ ਹੋ ਜੇ। ਹਾਂ, ਅਸੀਂ ਜ਼ਰੂਰ ਮਾੜੇ ਹੋ ਸਕਦੇ ਹਾਂ, ਅਸੀਂ ਖੁਦ ਜ਼ਰੂਰ ਮਾੜੇ ਹੋ ਸਕਦੇ ਹਾਂ, ਪਰ ਸਾਡਾ ਕਿਰਦਾਰ ਮਾੜਾ ਨਹੀਂ ਹੈਗਾ। ਆਪਣੇ ਮੌੜ ਦੇ ਭਈਆਂ ਨੇ ਸਾਨੂੰ ਤਾਜ਼ਾ ਤਾਜ਼ਾ ਖਬਰ ਆਈ ਆ ਵੀ ਉਹਨਾਂ ਨੇ ਆਪਦਾ ਇੱਕ ਗਰੁੱਪ ਬਣਾ ਲਿਆ ਵੀ ਜੇ ਕੋਈ ਸਾਡੇ ਕੋਲੇ ਆਉਂਦਾ ਤਾਂ ਅਸੀਂ ਆਪਦਾ ਇਕੱਠੇ ਹੋ ਜਾਵਾਂਗੇ। ਤੇ ਆਪਣੇ ਬੰਦੇ, ਇੱਕ ਸੱਚੀ ਗੱਲ ਦੱਸੀਏ ਵੀ ਮੈਨੂੰ ਇਹ ਚੀਜ਼ ਦਾ ਬਹੁਤ ਡਰ ਰਹਿੰਦਾ ਵੀ ਆਪਾਂ ਯਾਰ ਬੋਲ ਤਾਂ ਰਹੇ ਹਾਂ, ਜੇ ਆਪਾਂ ਹਾਰ ਗਏ ਫੇਰ? ਵੀਰ ਹੱਸ ਰਹੇ ਆ, ਬਹੁਤ ਜਣੇ ਹੱਸ ਰਹੇ ਆ। ਤਾਂ ਹੱਸੋ ਨਾ ਬਾਈ ਜੀ, ਥੋੜ੍ਹਾ ਜਿਹਾ ਨਾਲ ਆਉਣ ਦੀ ਕੋਸ਼ਿਸ਼ ਕਰੋ। ਤੇ ਹੁਣ ਦੇਖੋ, ਕੋਈ ਵੀ ਨਹੀਂ ਇਕੱਠਾ ਹੋ ਰਿਹਾ। ਹਾਂ, ਮੈਨੂੰ ਜ਼ਰੂਰ ਗਲਤ ਕਹਿਣਗੇ ਕਮੈਂਟਾਂ 'ਚ। ਮੌੜ ਹਲਕੇ ਨੇ ਬਿਲਕੁਲ ਹੀ ਸ਼ਰਮ ਲਾਹ ਰੱਖੀ ਆ।